ਲਓ ਜੀ, ਆਪਣੇ ਵੱਡੇ ਭਰਾ ਸੁਣਾਉਂਦੇ ਆ ਤੁਹਾਨੂੰ ਟਰੱਕ ਡਰਾਈਵਰ ਤੇ ਸੁਣ ਕੇ ਦੱਸਿਓ ਕਿਵੇਂ ਲੱਗਿਆ। ਚਲੋ ਜੀ।
ਵੇ ਕਰ ਲੈ ਤੂੰ ਵਾਹੀ ਖਹਿੜਾ ਛੱਡ ਦੇ ਗੱਡੀ ਦਾ, ਕਰ ਲੈ ਤੂੰ ਵਾਹੀ ਖਹਿੜਾ ਛੱਡ ਦੇ ਗੱਡੀ ਦਾ, ਕਦੇ ਕੀਤਾ ਨਾ ਤੂੰ ਪੂਰਾ ਮੇਰਾ ਚਾਅ ਵੇ। ਮੈਂ ਤਾਂ ਫਸ ਗਈ ਡਰਾਈਵਰਾ ਤੇਰੇ ਨਾਲ ਕਰਵਾ ਕੇ ਵਿਆਹ ਵੇ, ਮੈਂ ਤਾਂ ਫਸ ਗਈ ਡਰਾਈਵਰਾ। ਵੇ ਬਹੁਤਾ ਚਿਰ ਹੋ ਗਿਆ ਜੱਟ ਐਲ ਪੀ ਚਲਾਉਂਦਾ, ਹੋ ਬੜਾ ਚਿਰ ਹੋ ਗਿਆ ਜੱਟ ਐਲ ਪੀ ਚਲਾਉਂਦਾ, ਹੁਣ ਪੂਰਾ ਪਤਾ ਵਿੱਚ ਲੱਖ ਚਾਰ ਨਹੀਂ। ਗੱਡੀ ਵੇਚ ਕੇ ਰਕਾਨੇ ਕੱਲ ਲੈ ਲਿਆ ਟਰਾਲਾ ਤੇਰੇ ਯਾਰ ਨੇ, ਗੱਡੀ ਵੇਚ ਕੇ ਰਕਾਨੇ ਕੱਲ। ਤਾਰੇ ਗਿਣ ਗਿਣ ਮੈਂ ਤਾਂ ਕੱਢਦੀ ਆਂ ਰਾਤ ਵੇ, ਕਿਹਦੇ ਨਾਲ ਡਰਾਈਵਰਾਂ ਮੈਂ ਪਾਵਾਂ ਹੁਣ ਬਾਤ ਵੇ। ਤਾਰੇ ਗਿਣ ਗਿਣ ਮੈਂ ਤਾਂ ਕੱਢਦੀ ਆਂ ਰਾਤ ਵੇ, ਕਿਹਦੇ ਨਾਲ ਡਰਾਈਵਰਾਂ ਮੈਂ ਪਾਵਾਂ ਹੁਣ ਬਾਤ ਵੇ। ਚਾਰ ਕੀ ਦਿਨਾਂ ਦਾ ਕਹਿ ਕੇ ਤੋਰ ਜੰਨ ਤੂੰ ਤਾਂ, ਚਾਰ ਕੀ ਦਿਨਾਂ ਦਾ ਕਹਿ ਕੇ ਤੋਰ ਜੰਨ ਤੂੰ ਤਾਂ, ਪਾਰ ਕੇ ਚੱਲਣਾ ਬੜਾ ਲੰਮਾ ਰਾਹ ਵੇ। ਮੈਂ ਤਾਂ ਫਸ ਗਈ ਡਰਾਈਵਰਾ ਤੇਰੇ ਨਾਲ ਕਰਵਾ ਕੇ ਵਿਆਹ ਵੇ, ਮੈਂ ਤਾਂ ਫਸ ਗਈ ਡਰਾਈਵਰਾ।
ਆਵੇ ਡਰਾਈਵਰਾ,
ਉਹ ਜਾਣ ਵੇਲੇ ਐਵੇਂ ਨਾ ਤੂੰ ਪਾਇਆ ਕਰ ਝੱਜੂ ਨੀ, ਦੱਸ ਕਿਹੜਾ ਬਿੱਲੋ ਇੱਥੇ ਖਾਂਦੇ ਤੈਨੂੰ ਪੱਬੂ ਨੀ। ਓ ਬੇਬੇ ਬਾਪੂ ਕੋਲ ਤੀਜਾ ਰਹਿੰਦਾ ਕੋਲੇ ਪਾਈ, ਬੇਬੇ ਬਾਪੂ ਕੋਲ ਤੀਜਾ ਰਹਿੰਦਾ ਕੋਲੇ ਪਾਈ, ਹੋਰ ਵਸਦਾ ਹੈ ਸਾਰਾ ਪਰਿਵਾਰ ਨੀ। ਗੱਡੀ ਵੇਚ ਕੇ ਰਕਾਨੇ ਕੱਲ ਲੈ ਲਿਆ ਟਰਾਲਾ ਤੇਰੇ ਯਾਰ ਨੇ, ਗੱਡੀ ਵੇਚ ਕੇ ਰਕਾਨੇ ਕੱਲ।
ਟਰਾਲਾ ਤੇਰੇ ਯਾਰ ਨੇ, ਗੱਡੀ ਵੇਚ ਕੇ ਰਕਾਨੇ ਲੈ।
ਝੜ ਕੇ ਚਵਾਰ ਤੇਰੀ ਡੀਕਦੀ ਉਨਾਰ ਵੇ, ਕਦ ਨਾ ਮਲਾ ਕੇ ਦੇਖਾਂ ਮੁੱਖ ਤੇ ਸ਼ਿੰਗਾਰ ਵੇ। ਝੜ ਕੇ ਚਵਾਰ ਤੇਰੀ ਡੀਕਦੀ ਉਨਾਰ ਵੇ, ਕਦ ਨਾ ਮਲਾ ਕੇ ਦੇਖਾਂ ਮੁੱਖ ਤੇ ਸ਼ਿੰਗਾਰ ਵੇ। ਜੇਠ ਤੇ ਜਠਾਣੀ ਲਾਉਂਦੇ ਜੋੜ ਜੋੜ ਮੰਜੇ, ਜੇਠ ਤੇ ਜਠਾਣੀ ਲਾਉਂਦੇ ਜੋੜ ਜੋੜ ਮੰਜੇ, ਉਦੋਂ ਚੱਲਦੀ ਨਾ ਮੇਰੀ ਕੋਈ ਬਾਹ ਵੇ। ਮੈਂ ਤਾਂ ਫਸ ਗਈ ਡਰਾਈਵਰਾ ਤੇਰੇ ਨਾਲ ਕਰਵਾ ਕੇ ਵਿਆਹ ਵੇ, ਮੈਂ ਤਾਂ ਫਸ ਗਈ ਡਰਾਈਵਰਾ। ਓਏ ਅੱਠ ਲੱਖ ਤੀਹ ਦਾ ਮਸਾਲੇ ਆ ਮੈਂ ਟਰਾਲਾ ਨੀ, ਦੇਖ ਗੀਰ ਕਾਨੇ ਖੜਾ ਮੋੜ ਤੇ ਨਰਾਲਾ ਨੀ। ਓ ਵੇਖੀ ਮਾਖੇ ਵਾਲਾ ਲਾਉਂਦਾ ਪੈਸਿਆਂ ਦੇ ਢੇਰ, ਵੇਖੀ ਸਵਰਾਜ ਲਾਉਂਦਾ ਪੈਸਿਆਂ ਦੇ ਢੇਰ, ਤੇਰੇ ਗਲ ਨੂੰ ਕਰਾ ਦੂ ਰਾਣੀ ਹਾਰ ਨੀ। ਗੱਡੀ ਵੇਚ ਕੇ ਰਕਾਨੇ ਕੱਲ ਲੈ ਲਿਆ ਟਰਾਲਾ ਤੇਰੇ ਯਾਰ ਨੇ, ਮੈਂ ਤਾਂ ਫਸ ਗਈ ਡਰਾਈਵਰਾ ਤੇਰੇ ਨਾਲ ਕਰਵਾ ਕੇ ਵਿਆਹ ਵੇ, ਹੋ ਗੱਡੀ ਵੇਚ ਕੇ ਰਕਾਨੇ ਕੱਲ। ਵੇ ਕਰ ਲੈ ਤੂੰ ਵਾਹੀ ਖਹਿੜਾ ਛੱਡ ਦੇ ਗੱਡੀ ਦਾ, ਕਰ ਲੈ ਤੂੰ ਵਾਹੀ ਖਹਿੜਾ ਛੱਡ ਦੇ ਗੱਡੀ ਦਾ, ਕਦੇ ਕੀਤਾ ਨਾ ਤੂੰ ਪੂਰਾ ਮੇਰਾ ਚਾਅ ਵੇ। ਮੈਂ ਤਾਂ ਫਸ ਗਈ ਡਰਾਈਵਰਾ ਤੇਰੇ ਨਾਲ ਕਰਵਾ ਕੇ ਵਿਆਹ ਵੇ, ਮੈਂ ਤਾਂ ਫਸ ਗਈ ਡਰਾਈਵਰਾ। ਵੇ ਬਹੁਤਾ ਚਿਰ ਹੋ ਗਿਆ ਜੱਟ ਐਲ ਪੀ ਚਲਾਉਂਦਾ, ਹੋ ਬੜਾ ਚਿਰ ਹੋ ਗਿਆ ਜੱਟ ਐਲ ਪੀ ਚਲਾਉਂਦਾ, ਹੁਣ ਪੂਰਾ ਪਤਾ ਵਿੱਚ ਲੱਖ ਚਾਰ ਨਹੀਂ। ਗੱਡੀ ਵੇਚ ਕੇ ਰਕਾਨੇ ਕੱਲ ਲੈ ਲਿਆ ਟਰਾਲਾ ਤੇਰੇ ਯਾਰ ਨੇ, ਗੱਡੀ ਵੇਚ ਕੇ ਰਕਾਨੇ ਕੱਲ।
ਤਾਰੇ ਗਿਣ ਗਿਣ ਮੈਂ ਤਾਂ ਕੱਢਦੀ ਆ ਰਾਤ ਵੇ, ਕਿਹਦੇ ਨਾਲ ਡਰਾਈਵਰਾਂ ਮੈਂ।